ਕੀ ਆ ਦੱਸ, ਨਖਰੇ ਕਿਉਂ ਹੁੰਦਾ ਆ? ਐਨ ਮੂੰਹ ਕਰ ਹੁਣ।
ਦੁੱਧੂ ਪੀ ਲੋ ਬੱਚਾ, ਦੁੱਧੂ ਪੀ ਲੋ।
ਚੱਲੀਏ ਆਪਾਂ, ਚੱਲੀਏ,
ਹਾਂਜੀ ਹਾਂਜੀ ਪਾਪਾ।
ਚਲੋ ਜੀ। Daler Kaur ਇੱਧਰ ਵੱਡਾ ਭਾਈ, ਅੱਜ ਅਸੀਂ ਫੇਰ ਆ ਗਏ ਜਿੰਦਗੜ੍ਹ ਹੂੜੇ ਲਈਏ।
ਮੈਂ ਬਣਾਉਣੀ ਹੈ ਬਸ।
ਚਲੋ ਜੀ। ਜਿੰਦ ਕੌਰ ਆਪਦੇ ਇੱਧਰ ਨਿਆਰੇ ਲੈਂਦੀ ਹੋਈ, ਜਿੰਦ ਕੌਰ ਇੱਧਰ ਨਿਆਰੇ ਲੈਂਦੀ ਹੋਈ ਤੇ ਬਾਕੀ ਉਧਰ ਵੇਖੋ ਸਾਰੇ ਲੋਕ। ਆ ਜਾ ਨੱਥੂਪੁਰ ਵਾਲਾ ਸਾਰਾ ਪਰਿਵਾਰ, ਜਿਹੜੇ ਵੱਡਿਆਂ ਦੇ ਰਲ ਕੇ ਛੋਟੇ।
ਪਾਪਾ ਦਾ ਬਣਾਇਓ ਅੱਜ।
ਚਲਾ ਦੋ ਚਲਾ ਦੋ, ਅੱਜ ਮੇਰੀ ਮਹਾਮਾਰੀ ਆਈ ਊੜੇ ਲੈਣ ਦੀ। ਆਲਾ ਭਾਈ ਹੁਣ
ਉਹ ਲਾਉਣ ਲਾ ਦੇ।
ਦਲੇਰ ਦੇ ਲਾਉ ਨਹੀਂ ਲੱਗਾ, ਇੱਧਰ ਰੌਲਾ ਪੈ ਗਿਆ। ਹਾਂ ਕਿੱਦਾਂ ਫਿਰ ਲੈ ਰਹੇ ਨੇ ਨਿਆਰੇ?
ਦੂਜੀ ਤੂੰ ਕਰਦੀ ਮੈਂ ਵਿੱਚ।
ਕੋਨੀ ਦਾ ਜੀਵ ਨੂੰ ਕੀ ਆ? ਲੈ ਆਵੇ ਗਾਇਸ,
ਆ ਦੀਦੀਆਂ ਇਹਨੇ ਵਿੱਚ।
ਦੀਦੀਆਂ ਨਹੀਂ ਆ, ਆਵੇ ਆਹ ਦੀਦੀਆਂ।
ਭਾਈ ਨੂੰ ਕਾਕਾ ਆ।
ਦਲੇਰ ਵੀਡੀਓ ਬੰਦ।
ਵਾਈਡ ਐਂਗਲ ਲਾਇਆ।
ਵਾਈਡ ਐਂਗਲ ਲੱਗਾ ਹੋਇਆ ਏ, ਵਲੌਗ ਚਾਲੂ ਹੋ ਗਿਆ। ਹੁਣ ਮੈਂ ਲੱਗੇ ਬੇੜੇ 'ਚ, ਬੇੜੇ ਤੇ ਲਵਾਂਗੇ ਊੜਾ ਅੱਜ। ਨਿਆਰੇ ਨਿਆਰੇ ਕਿੱਦਾਂ ਫਿਰ? ਮੈਂ ਆਪਦੇ ਵਾਲਾ ਕੈਮਰਾ ਕਿੱਦਾਂ ਕਰਾਂ? ਇਦਾਂ। ਜਥੇ ਦੀ ਅਗਵਾਈ ਕਰਦਾ ਹੈ ਸੁਖਬੀਰ ਸਿੰਘ ਆਮੇ,
ਜਥੇ ਦੀ ਅਗਵਾਈ ਨਹੀਂ ਕਰਦੇ, ਡਰ ਲੱਗਦਾ ਵਾ ਪਿੱਛੇ।
ਬਾਕੀ ਮੇਰੀ ਸੈਨਾ ਪਿੱਛੇ ਬੈਠੀ ਹੋਈ। ਚੱਲ ਭਾਈ। ਏ ਦੱਸੋ ਭਾਈ ਕੀ ਗੱਲ ਆ? ਐਨ ਮੂੰਹ ਕਰੋ। ਨਾਲ ਨਾਲ ਪੀਂਦੇ ਆ, ਪਤਾ ਨਹੀਂ ਕੀ ਆਂਦੇ ਆ।
ਤੁਹਾਨੂੰ ਪਤਾ ਨਹੀਂ ਇਹਨੂੰ ਕੀ ਆਂਦੇ ਆ?
ਨਹੀਂ ਨਹੀਂ ਕਾਫੀ ਆਂਦੇ, ਪਰ ਨਾ ਕੀ ਮੋਕਾ ਸਟਾਰਬਕਸ ਦੀ ਕਾਫੀ।
ਸਟਾਰਬਕਸ ਦੀ ਹੈ।
ਹਾਂ, ਤੁਹਾਨੂੰ ਪਤਾ ਲੱਗਣ ਦਿਆ ਹੋਊਗਾ ਕਿ ਅਸੀਂ ਸਾਡੀ ਨੋਕ ਚੁੱਕ ਹੋ ਚੁੱਕੀ ਹੈ।
ਦਲੇਰ ਕੌਰ ਇਧਰ ਆਓ, ਇਧਰ ਆ।
ਅੱਜ ਅੱਜ ਮੰਮੀ ਇਹਨਾਂ ਨੂੰ ਇੰਨਾ ਡਰਾਇਆ ਨਾ।
ਮੇਰੇ ਜੀ- ਮੇਰੇ ਜਿੰਦ ਦਾ ਗੱਲ ਸੁਣ ਇਧਰ।
ਗੱਲ ਸੁਣ, ਗੱਲ ਸੁਣ, ਗੱਲ ਸੁਣ ਜਾ।
ਆਪਾਂ ਪਾਪਾ ਨਾਲ ਗੁੱਸੇ ਆ। ਓਕੇ, ਪਾਪਾ ਆਪਾਂ ਨੂੰ ਝੂਠ ਝੂਠ ਬੋਲਦੇ ਆ। ਆਪਾਂ ਪਾਪਾ ਨਾਲ ਬੋਲਣਾ ਨਹੀਂ। ਪਾਪਾ ਨੇ ਕਿਹਾ ਅਸੀਂ ਨਹੀਂ ਬੋਲਣਾ। ਕਹੋ ਅਸੀਂ ਨਹੀਂ ਬੋਲਣਾ। ਕਹੋ ਲੜਾਈ ਆ ਵੇਖੋ।
ਤੂੰ ਨਹੀਂ ਬੋਲਣਾ।
ਜਿੰਦ ਕਾ ਇੱਧਰ ਦੇਖ, ਪਹਿਲਾਂ ਪਾਪਾ ਨੂੰ ਕਹੋ ਤੂੰ ਕਿ ਅਸੀਂ ਇੱਧਰ ਕਹਿ, ਅਸੀਂ ਤੁਹਾਡੇ ਨਾਲ ਨਹੀਂ ਬੋਲਣਾ। ਨਹੀਂ ਬੋਲਣਾ, ਹਾਂ, ਨਹੀਂ ਬੋਲਣਾ।
ਵੇਖ ਲੈ ਪੁੱਤ, ਕੰਮ ਮੈਂ ਹੀ ਹੋਣਾ ਦਸਾਂ ਮਿੰਟਾਂ ਬਾਅਦ ਹੀ।
ਮੇਰੀ ਗੱਲ ਸੁਣ। ਸੁਖੂ ਸ਼ਿਸ਼ੂ ਨਕਲ
ਸ਼ੂਗਰ ਸਾਡੇ ਵਲੌਗ ਕੰਟੀਨਿਊ। ਇਹ ਨਾਲੇ ਤੁਹਾਨੂੰ ਇੱਕ ਚੀਜ਼ ਵਿਖਾਵਾਂ, ਅਸੀਂ ਡਰਾਇੰਗ ਰੂਮ 'ਚ ਨਵੀਂ ਚੀਜ਼ ਲਾਈ ਆ। ਸੋਫੇ ਨਹੀਂ, ਸੋਫੇ ਤਾਂ ਸਾਡੇ ਸੋਫੇ ਤਾਂ ਚੇਂਜ ਕਰਾਏ ਕਰਾਏ ਆ। ਆਹ ਚੀਜ਼ ਦੇ ਦਰਸ਼ਨ ਕਰੋ, ਬਾਬਾ ਬਿਧੀ ਚੰਦ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਰੂਪ।
ਸਵੇਰ ਦਾ ਟਾਈਮ ਆ ਤੇ ਅੱਜ ਮੌਸਮ ਠੰਡਾ ਵਾ। ਅੱਜ ਗਾਈਆਂ ਵੀ ਨਿਆਰੇ ਲੈਂਦੀਆਂ ਬਾਹਰ ਠੰਡੇ ਮੌਸਮ ਬੈਠੀਆਂ, ਨਹੀਂ ਤਾਂ ਵਿਚਾਰੀਆਂ ਕਰਕਦੀਆਂ ਰਹਿੰਦੀਆਂ ਹੁੰਦੀਆਂ ਗਰਮੀ ਦਾ ਕਰਕੇ। ਆਪਦਾ ਖਾ ਖੂ ਕੇ ਪੱਠਾ ਪੁੱਠਾ ਸਾਰਾ ਹੁਣ ਬਾਹਰ ਜਾ ਕੇ ਬੈਠੀਆਂ ਸਾਰੀਆਂ। ਬੱਦਲ ਤਾਂ ਬੜਾ ਆ ਪਰ ਮੀਂਹ ਨਹੀਂ ਪਿਆ ਅਜੇ। ਬੱਦਲ ਲੱਗਾ ਇੱਧਰਲੇ ਬੰਨੇ ਉਂਝ, ਪਰ ਮੀਂਹ ਨਹੀਂ ਅਜੇ ਆਇਆ। ਮੌਸਮ ਬਹੁਤ ਸੋਹਣਾ, ਠੰਡਾ ਠਾਰ।
ਜੇ ਤਾਂ ਦੇਖ ਲੈਣੀ ਹੋਰ
ਪ੍ਰਸ਼ਾਦ ਲੈਣਾ ਹੋਰ? ਆ ਦੇਖ।
ਜਾਂ ਪ੍ਰਸ਼ਾਦ ਲਿਆ ਕੇ ਤਾਂ ਫਿਰ ਮੇਰੇ ਪੁੱਤ ਨੂੰ ਜਾਓ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣੇ ਚੜ੍ਹਦੀ ਕਲਾ ਚ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਵਲੌਗ ਤਾਂ ਸਵੇਰ ਦਾ ਚਾਲੂ ਉਂਝ, ਕੱਲ ਦਾ ਹੀ ਚਾਲੂ ਆ।
ਹਾਂਜੀ, ਤੇ ਕੱਲ ਆਏ ਸੀਗੇ ਨਥੂਪੁਰ ਤੋਂ ਸਾਰੇ ਜਾਣੇ, ਚਾਚੇ ਦੇ ਸੌਰੀ ਤਾਇਆ ਜੀ ਦੇ ਜਵਾਕ ਵੀ ਤੇ ਹਾਂਜੀ ਆਪਦਾ ਇਧਰ ਸਾਰੇ ਆਏ ਸੀਗੇ।
ਹਾਂ, ਤਾਏ ਵੱਡਾ ਪਰਿਵਾਰ ਤੇ ਆਪਦਾ ਪਰਿਵਾਰ ਇਧਰੋਂ ਸਾਰੇ ਆਏ। ਉਹਦੇ ਕਲਿੱਪਾਂ ਵੇਖੋਗੇ ਕੀ ਕੀਤਾ ਫਿਰ ਅਸੀਂ ਕੱਲ।
ਹਾਂਜੀ, ਅਸੀਂ ਫੇਰ ਕੱਲ ਉੱਥੇ ਗਏ ਸੀਗੇ ਮੇਲੇ ਤੇ ਨਿਆਣਿਆਂ ਨੂੰ ਲੈ ਕੇ। ਕਾਰਨੀਵਾਲ ਦਾ ਮੇਲਾ ਤੁਹਾਨੂੰ ਪਤਾ, ਉੱਥੇ ਫੇਰ ਨਿਆਣੇ ਵੀ ਇੰਜੋਏ ਕਰ ਲੈਂਦੇ ਤੇ ਸਿਆਣਿਆਂ ਵੱਜ ਤਾਂ ਨਿਆਣਿਆਂ ਦਾ ਹੁੰਦਾ ਤੇ ਰੱਜ ਸਿਆਣਿਆਂ ਦਾ ਆਪਣਾ ਹੁੰਦਾ ਵਾ।
ਰੱਜ ਸਿਆਣਿਆਂ ਦਾ। ਹਾਂ,
ਤੇ ਹੁਣ ਆਪਾਂ ਸਮਾਗਮ ਤੇ ਚੱਲ ਚੱਲ ਚੁੱਕੇ ਆ।
ਚੱਲੇ ਆ, ਚੱਲ ਚੁੱਕੇ ਆ।
ਹਾਂਜੀ, ਤੇ ਆਪਾਂ ਤੁਹਾਨੂੰ ਇਹਦੇ ਵਿੱਚ ਦੇਖ ਰਿਹਾ ਹੋਣਾ ਵਾ, ਥੋੜਾ ਥੋੜਾ ਦੇਖੋ ਕੈਮਰੇ 'ਚ ਸ਼ੂਟ ਹੋ ਰਿਹਾ।
ਸਾਡਾ ਸਮਾਗਮ ਆ ਰਾਤ ਦਾ ਭਰੋਵਾਲ, ਪਰੋਵਾਲ ਪ੍ਰੋਗਰਾਮ ਸਾਡਾ ਮਜੀਠੇ ਲਾਗੇ, ਉੱਥੇ ਜਾ ਰਹੇ ਹਾਂ।
ਹੂੰ
ਉੱਥੇ ਰਾਤ ਨੂੰ ਨੌ ਵਜੇ ਸਮਾਂ, ਉਸ ਤੋਂ ਬਾਅਦ 'ਚ ਕਰਾਂਗੇ ਸੱਚਖੰਡ ਸਾਹਿਬ ਦਰਸ਼ਨ।
ਹਾਂਜੀ
ਸੱਚਖੰਡ ਸਾਹਿਬ ਦਰਸ਼ਨ ਕਰਕੇ ਤੇ ਫਿਰ ਵਾਪਸ ਆਵਾਂਗੇ ਰਾਤ ਨੂੰ ਪਿੰਡ। ਇਹ ਤੁਹਾਨੂੰ ਕੱਲ ਵਲੌਗ ਇਹ ਮਿਲ ਜੂਗਾ।
ਹਾਂਜੀ ਇਹਦੇ ਨਾਲ ਐਂ ਵਾ ਕਿ ਉਹ ਹੈਗਾ ਵਾ ਇਹਦਾ ਟ੍ਰਾਈਪੋਡ ਜਿਹਾ, ਉਹਦੇ ਨਾਲ ਸੌਖਾ ਹੋ ਜਾਂਦਾ ਸਟਿਕ।
ਸਟਿਕ ਫੜਨ ਵਾਲੀ।
ਹਾਂਜੀ,
ਕਿ ਉਹ ਅਜੇ ਕਨੈਕਟ ਨਹੀਂ ਕੀਤੀ, ਕਨੈਕਟ ਹੋ ਜਾ ਬਲੂਟੁੱਥ ਨਾਲ, ਉਹ ਸੌਖਾ ਹੋ ਜਾਂਦਾ ਵਾ।
ਹਾਂਜੀ, ਤੇ ਹੁਣ ਆਪਾਂ ਇਹਦਾ ਆਪਾਂ ਚੰਗੀ ਤਰ੍ਹਾਂ ਲਾਹਾ ਲੈਣਾ ਵਾ।
ਹੂੰ ਹਾਂ, ਹੌਲੀ ਹੌਲੀ ਸਿੱਖਾਂਗੇ ਨਾ ਇਹ ਤੋਂ ਬੜੀਆਂ ਚੀਜ਼ਾਂ ਅਜੇ ਅਜੇ ਸਾਨੂੰ ਪਤਾ ਨਹੀਂ ਲੱਗਦਾ ਪੂਰਾ, ਪਰ ਅਸੀਂ ਸਿੱਖਾਂਗੇ।
ਹਾਂਜੀ ਹਾਂਜੀ ਹਾਂਜੀ
ਇਹ ਤੇ ਬਸ ਇਹ ਹੈ ਕਿ ਬਾਂਹ ਲੰਮੀ ਕਰਕੇ ਰੱਖਣੀ ਪੈਂਦੀ ਹੈ ਇਹ ਹਾਂ।
ਏਦਾਂ ਇਹਦੇ ਨਾਲ ਏਦਾਂ ਵੀ ਹੈ ਸਿੰਘ ਸਾਹਿਬ, ਉਹ ਐਡਿਟ ਕਰਨ ਦੀ ਲੋੜ ਨਹੀਂ ਪਿਆ ਕਰਨੀ।
ਕੀ
ਉਹਦੇ ਚ ਕ੍ਰੋਮ ਚ ਕੀ ਇਹਨੂੰ ਕਹਿੰਦੇ ਆ, ਨਹੀਂ ਨਹੀਂ ਆਪਣਾ ਦੂਜਾ ਨਹੀਂ ਕਰਨਾ ਪਿਆ ਕਰਨਾ ਉਹਦੇ ਚ ਆਪਾਂ ਨੂੰ, ਨਹੀਂ ਤਾਂ ਕਲਰ ਚੇਂਜ ਕਰਨਾ ਪੈਂਦਾ ਨਾ ਕੁਆਲਿਟੀ ਦੇ ਵਾਸਤੇ, ਵੀਵਡ ਲਾ ਕੇ ਕਰਨ।
ਆ ਕਈ ਵਾਰ ਕਰਨਾ ਪੈਂਦਾ, ਕਈ ਵਾਰ ਨਹੀਂ ਕਰਨਾ ਪੈਂਦਾ।
ਹਾਂ, ਉਹਦਾ ਕਰਕੇ।
ਹੂੰ
ਹਾਂ, ਚਲੋ ਠੀਕ ਹੈ, ਜੁੜੇ ਰਹੋ ਵਲੌਗ ਦੇ ਨਾਲ, ਆਪਾਂ ਚੱਲਦੇ ਹਾਂ।
ਹੈ ਨਾ, ਫਿਰ ਥੁੱਕ ਨਾ ਜਿਹੜਾ ਉਹ ਆਪਣੇ ਮੂੰਹ ਤੇ ਪੈਂਦਾ। ਕਿਸੇ ਨੂੰ ਬੋਲ ਮੂੰਹ ਚੋਂ ਓਨੇ ਕੁ ਬੋਲੀਏ ਜਿੰਨੇ ਕੁ ਤੁਸੀਂ ਸਹਾਰ ਸਕੋ। ਇੰਨਾ ਹੰਕਾਰ ਸੀਐਮ ਸਾਹਿਬ ਚੰਗਾ ਨਹੀਂ ਜਿੰਨਾ ਤੁਸੀਂ ਲਈ ਫਿਰਦੇ ਹੋ। ਇੱਥੇ ਹੀ ਬਸ ਨਹੀਂ। ਆ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਾਥੀਆਂ ਤੇ ਐਨਐਸਏ ਵਰਗੀ ਧਾਰਾ ਲੱਗੀ ਸੀ, ਦਿੱਲੀ ਬੈਠੇ ਕੇਜਰੀਵਾਲ ਨੇ ਬਿਆਨ ਦਿੱਤਾ ਸੀ, ਤੁਸੀਂ ਸੁਣਿਆ ਸੀ? ਅਸੀਂ ਮੋਦੀ ਜੀ ਤੋਂ ਕੀ ਲਈ ਮਦਦ, ਤੇ ਮੋਦੀ ਜੀ ਨੇ ਕੀਤੀ ਸਾਡੀ ਮਦਦ। ਅੰਮ੍ਰਿਤਪਾਲ ਅੱਜ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ, ਐਨਐਸਏ ਵਰਗੀ ਧਾਰਾ ਲੱਗੀ, ਅਸੀਂ ਪੰਜਾਬ ਦਾ ਮਾਹੌਲ ਸ਼ਾਂਤ ਕਰ ਦਿੱਤਾ ਕਹਿੰਦੇ। ਅੱਜ ਜਵਾਬ ਦੇਵੇ ਮੈਨੂੰ ਵੇਚੀ ਸੀਐਮ ਤੇ ਵੇਚੀ ਲਾਲਾ ਜੀ। ਕਿਉਂ? ਅੱਜ ਉਹੀ ਮੋਦੀ ਆ ਨਾ ਜਿਹਨੇ ਤੁਹਾਡੀਆਂ ਚੀਕਾਂ ਕਢਾ ਦਿੱਤੀਆਂ, ਅੰਦਰ ਕਰਕੇ ਸੁੱਟਿਆ ਜੇ ਤੁਹਾਡੇ ਲਾਲੇ ਨੂੰ। ਅੱਜ ਵੀ ਮੋਦੀ ਨੇ ਤੁਹਾਡੀ ਮਦਦ ਕੀਤੀ। ਅਜੇ ਵੀ ਮੈਂ ਬੇਨਤੀ ਕਰਾਂ ਖਾਲਸਾ।
ਆਪਾਂ ਸਮਾਗਮ ਤੋਂ ਆਪਾਂ ਸਿੱਧਾ ਆ ਗਏ ਹਾਂ। ਪਤਾ ਲੱਗਦਾ ਹੀ ਹੋਣਾ ਗਲੇ ਤੋਂ ਆਵਾਜ਼ ਦੇਖ ਕੇ।
ਹਾਂ, ਪ੍ਰੋਗਰਾਮ ਲਾ ਕੇ ਅਸੀਂ ਆ ਚੁੱਕੇ ਹਾਂ ਸੱਚਖੰਡ ਸਾਹਿਬ।
ਵਾਹਿਗੁਰੂ ਵਾਹਿਗੁਰੂ।
ਸਖਤ ਹਦਾਇਤਾਂ, ਮਤਲਬ ਕਿ ਫੋਨ ਬੰਦ ਆ, ਫੋਨ ਅੰਦਰ ਨਹੀਂ ਜਾਊਗਾ।
ਅੰਦਰ ਮਹਾਰਾਜ ਦੀ ਆਪਾਂ ਕਾਤੇ ਬਾਹਰੋਂ ਵੇਖੋ ਮਹਾਰਾਜ ਦੇ।
ਤੁਸੀਂ ਇੱਥੋਂ ਬਾਹਰੋਂ ਵੇਖੋ ਹੁਣ ਚੱਲ ਬਾਹਰੋਂ ਬਾਹਰੋਂ ਤੁਹਾਨੂੰ ਕਲਿੱਪ ਦੇ ਦਾਂਗੇ, ਅੰਦਰ ਨਹੀਂ ਫੋਨ ਅਸੀਂ ਵਰਤਣਾ।
ਹਾਂਜੀ
ਭਾਈ ਜੇ ਆਪ ਹੀ ਆਪਾਂ ਹੀ ਨਹੀਂ ਨਿਯਮਾਂ ਦੀ ਪਾਲਣਾ ਕਰਾਂਗੇ, ਆਪਾਂ ਨਹੀਂ ਤਖਤ ਦੇ ਆਦੇਸ਼ ਦੇ ਹਿਸਾਬ ਨਾਲ ਚੱਲਾਂਗੇ, ਫਿਰ ਤਾਂ ਹੋਰ ਕਿਹਨੇ ਕੀ ਚੱਲਣਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਚਲੋ ਆ ਜਾਓ ਅੱਗੇ ਫੋਨ ਇੱਥੇ।
ਚਲੋ।
ਸੱਚਖੰਡ ਸਾਹਿਬ ਆ ਗਏ ਸੀ। ਹੁਣ ਇਹ ਤੋਂ ਗਾਂਹ ਵੀਡੀਓ ਲਾਉਣੀ ਆ, ਉੱਥੇ ਤੱਕ ਗੇਟ ਤੱਕ ਸਿਰ ਬਣ ਜੂਗੀ। ਫੋਟੋਆਂ 'ਚ ਤੁਹਾਨੂੰ ਦਰਸ਼ਨ ਕਰਾ ਦਾਂ ਜੇ ਫੋਟੋ ਖਿੱਚੀ ਤੇ। ਲਓ ਬਈ, ਕਰਕੇ ਦਰਸ਼ਨ ਫੌਜਾਂ ਚੱਲੀਆਂ ਹੁਣ ਪਿੰਡ ਨੂੰ ਵਾਪਸ। ਆਹ ਹੁਣ ਗੱਡੀਆਂ ਅੜਾ ਕੇ ਬੈਠੇ ਨੇ, ਇੱਧਰਲੀ ਵੀ ਛਿਲਤੀ ਤੇ ਉੱਧਰਲੀ ਵੀ ਛਿਲ ਦੇਣੀ। ਆਹ ਲੈ, ਸੱਚਖੰਡ ਸਾਹਿਬ ਦਰਸ਼ਨ ਕਰਕੇ ਤੇ ਸਫ਼ਰ ਕਰ ਕੁਰ ਕੇ ਅਸੀਂ ਪਹੁੰਚ ਗਏ ਹੁਣ ਘਰੇ, ਤੇ ਪਿਤਾ ਜੀ ਬੂਹਾ ਖੋਲ੍ਹਣ ਦਾ ਸੀ ਤੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ ਜੀ।
ਮੂੰਹ ਦੇਖੇ ਕਿੱਦਾਂ ਲੱਗਣ ਦੇ, ਨੀਂਦ ਆਉਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।